ਅੱਜ ਅਸੀਂ ਮਾਝਾ ਵਿਰਾਸਤ ਟਰੱਸਟ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਦਾ 118ਵਾਂ ਜਨਮ ਦਿਨ ਬੜੇ ਉਤਸ਼ਾਹ, ਬੜੇ ਇਨਕਲਾਬੀ ਜਜ਼ਬੇ ਤੇ ਕ੍ਰਾਂਤੀਕਾਰੀ ਭਾਵਨਾ ਨਾਲ ਮਨਾਇਆ। ਮਾਝਾ ਵਿਰਾਸਤ ਟਰੱਸਟ ਦੇ ਸਮੂਹ ਮੈਂਬਰ, ਅਹੁਦੇਦਾਰ ਸਾਹਿਬਾਨ ਤੇ ਸਥਾਨਕ ਅਜਨਾਲਾ ਸ਼ਹਿਰ ਦੇ ਕੌਂਸਲਰ, ਹੋਰ ਪਤਵੰਤੇ ਸੱਜਣ, ਉਹ ਸਾਰੇ ਆਏ ਨੇ। ਤੇ ਅੱਜ ਦੇ ਸਮਾਰੋਹ ਦੀ ਜਿਹੜੇ ਸਾਡੇ ਮੁੱਖ ਮਹਿਮਾਨ ਆ, ਉਹ ਆਪਣੇ ਜਿਹੜੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਵਿਧਾਇਕ ਵੀ ਨੇ, ਉਹਨਾਂ ਦੀ ਬੇਟੀ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਨੇ। ਅੱਜ ਅਸੀਂ ਸਭ ਤੋਂ ਪਹਿਲਾਂ ਜਿਹੜਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਜਿਹੜੀ ਹੈ ਦੇਸ਼ ਦੀ ਆਜ਼ਾਦੀ ਜਿਹੜੀ ਆ, ਉਹਨੂੰ ਮਜ਼ਬੂਤੀ ਲਈ ਜਿਹੜੀ ਫਿਰਕਾ ਪ੍ਰਸਤੀ ਜਿਹੜੀ ਫੈਲ ਰਹੀ ਆ, ਉਹਨੂੰ ਦੂਰ ਕਰਨ ਲਈ ਹੋਕਾ ਦਿੱਤਾ ਜਾਵੇ, ਸਮਾਜਿਕ ਬੁਰਾਈਆਂ ਵਿਰੁੱਧ ਹੋਕਾ ਦਿੱਤਾ ਜਾਵੇ, ਪ੍ਰਦੂਸ਼ਣ, ਨਸ਼ਿਆਂ, ਅਨਪੜ੍ਹਤਾ, ਜਿੰਨੀਆਂ ਵੀ ਸਮਾਜਿਕ ਅਲਾਮਤਾਂ ਨੇ, ਭਰੂਣ ਹੱਤਿਆ, ਇਹਦੇ ਵਿਰੁੱਧ ਹੀ ਇੱਕ ਕੈਂਡਲ ਮਾਰਚ ਕੀਤਾ ਬਕਾਇਦਾ। ਐਡਵੋਕੇਟ ਅਮਨਦੀਪ ਕੌਰ ਸਾਡੇ ਮੁੱਖ ਮਹਿਮਾਨ ਸੀਗੇ, ਉਹਨਾਂ ਅਗਵਾਈ ਕੀਤੀ ਹੈ। ਟਰੱਸਟ ਵੱਲੋਂ ਮੈਂ ਕੀਤੀ ਹੈ ਬਤੌਰ ਐਸ ਪੁਰਸ਼ੋਤਮ। ਬਾਕੀ ਅਹੁਦੇਦਾਰ ਸਾਹਿਬਾਨ, ਸਾਡੇ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਭੱਟੀ ਜਸਪਾਲ ਸਿੰਘ ਢਿੱਲੋਂ, ਸਰਪੰਚ ਰੂਬੀ ਗੁੱਜਾ ਪੀਰ, ਅਮਿਤ ਔਲ, ਬਲਜਿੰਦਰ ਨੇਪਾਲ, ਗੁਰਦੀਪ ਕੌਰ, ਮੇਰਾ ਕਹਿਣ ਦਾ ਜਿੰਨੇ ਵੀ ਕਾਬਲ ਸਿੰਘ ਛੀਨਾ, ਜਿੰਨੇ ਸਾਡੇ ਟਰੱਸਟ ਦੇ ਅਹੁਦੇਦਾਰ ਸਾਹਿਬਾਨ ਆ, ਉਹ ਸਾਰੇ ਮੌਜੂਦ ਸੀਗੇ, ਹੋਰ ਵੀ ਪਤਵੰਤੇ। ਉਸ ਤੋਂ ਇਲਾਵਾ ਅਸੀਂ ਪ੍ਰਦੂਸ਼ਣ ਵਿਰੁੱਧ ਹੋਕਾ ਦੇਣ ਲਈ ਬਕਾਇਦਾ ਜਿਹੜੇ ਮੁੱਖ ਮਹਿਮਾਨ ਆ ਅਮਨਦੀਪ ਕੌਰ ਧਾਲੀਵਾਲ ਕੋਲੋਂ, ਉਹਨਾਂ ਨੇ ਆਪਣੇ ਹੱਥੀਂ ਇੱਕ ਪੌਦਾ ਲਗਾ ਕੇ ਲੋਕਾਂ ਨੂੰ ਇੱਕ ਜਾਗਰੂਕ ਹੋਣ ਦਾ ਪ੍ਰਦੂਸ਼ਣ ਵਿਰੁੱਧ ਹੋਕਾ ਦਿੱਤਾ, ਉਹ ਵੀ ਕੀਤਾ। ਤੇ ਸਭ ਤੋਂ ਵੱਡੀ ਸਾਡੀ ਅਚੀਵਮੈਂਟ ਆ ਜਾਂ ਇਹ ਕਿਹਾ ਜਾ ਸਕਦੀ ਆ ਕਿ ਮਾਝਾ ਵਿਰਾਸਤ ਟਰੱਸਟ ਵੱਲੋਂ ਜਿਹੜੀ ਅਸੀਂ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਸੀਗਾ ਕਿ ਅਜਨਾਲਾ ਸ਼ਹਿਰ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਲਗਾਇਆ ਜਾਵੇ ਸਰਕਾਰ ਵੱਲੋਂ, ਤੇ ਉਹ ਜਿਹੜੇ ਹੈ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ, ਉਹਨਾਂ ਨੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਬਕਾਇਦਾ ਅਨਾਉਂਸ ਕਰ ਦਿੱਤਾ ਕਿ ਅਜਨਾਲਾ ਸ਼ਹਿਰ ਦੇ ਵਿੱਚ ਜਲਦੀ ਜਿਹੜਾ 23 ਮਾਰਚ ਤੋਂ ਪਹਿਲੋਂ, 23 ਮਾਰਚ 2026 ਤੋਂ ਪਹਿਲੋਂ, ਸ਼ਹੀਦ ਆਜ਼ਮ ਭਗਤ ਸਿੰਘ ਦੇ ਸ਼ਹਾਦਤ ਦਿਨ ਤੋਂ ਪਹਿਲੋਂ ਅਜਨਾਲਾ ਸ਼ਹਿਰ ਵਿੱਚ ਸਥਾਪਿਤ ਕਰ ਦਿੱਤਾ ਜਾਵੇਗਾ। ਇਹ ਅਸੀਂ ਮੰਨਦੇ ਹਾਂ ਕਿ ਸਾਡੇ ਮਾਝਾ ਵਿਰਾਸਤ ਟਰੱਸਟ ਦੇ ਅੱਜ ਦੇ ਸਮਾਗਮ ਦੀ ਵੱਡੀ ਇੱਕ ਅਚੀਵਮੈਂਟ ਹੈ। ਉਸ ਤੋਂ ਇਲਾਵਾ ਅਸੀਂ ਜਿਹੜਾ ਮੈਡਮ ਅਮਨਦੀਪ ਕੌਰ ਆ, ਉਹਨਾਂ ਦੀਆਂ ਜਿਹੜੀਆਂ ਸਮਾਜਿਕ ਸੇਵਾਵਾਂ ਨੇ, ਨਿੱਗਰ, ਜਿਹੜੀਆਂ ਨਿੱਠ ਕੇ ਉਹਨਾਂ ਸੇਵਾਵਾਂ ਦਿੱਤੀਆਂ ਨੇ, ਹੜ੍ਹਾਂ ਦੇ ਵਿੱਚ ਉਹਨਾਂ ਕੀਤੀਆਂ ਨੇ, ਜਿਹੜੇ ਸਵੈ ਸੇਵੀ ਗਰੁੱਪ ਕਹਿੰਦੇ ਆ, ਸਹਾਇਤਾ ਗਰੁੱਪ ਨੇ, ਸੈਲਫ ਹੈਲਪ ਗਰੁੱਪ, ਉਹ ਬਣਾ ਕੇ ਔਰਤਾਂ ਨੂੰ ਆਤਮ ਨਿਰਭਰ ਲਈ ਔਰਤਾਂ ਨੂੰ ਪ੍ਰੇਰਿਤ ਕਰਦੇ ਆ ਕਿ ਆਪਣੇ ਬੱਚਿਆਂ ਨੂੰ ਉਚੇਰੀ ਪੜ੍ਹਾਈ ਤੱਕ ਲੈ ਜਾਓ ਤਾਂ ਤੁਹਾਡੀ ਅੰਦਰੋਂ ਗਰੀਬੀ ਜਾਏਗੀ। ਉਹ ਇੱਕ ਸੇਵਾਵਾਂ ਜਿਹੜੀਆਂ, ਇਹਦੇ ਇਲਾਵਾ ਹੋਰ ਵੀ ਜਿਹੜੀਆਂ ਨੇ, ਭਰੂਣ ਹੱਤਿਆ, ਦਾਜ, ਅਨਪੜ੍ਹਤਾ ਬਾਰੇ ਜੋ ਉਹ ਲਾਮਬੰਦ ਕਰਦੇ ਆ ਲੋਕਾਂ ਨੂੰ, ਉਹਦੇ ਕਰਕੇ ਉਹਨਾਂ ਨੂੰ ਅਸੀਂ ਇਸ ਵਾਰ ਦਾ ਸਾਡਾ ਜਿਹੜੀ ਸੰਸਥਾ ਦਾ ਵਕਾਰੀ ਅਵਾਰਡ ਆ, ਉਹਦਾ ਨਾਂ ਆ ਸ਼ਹੀਦ ਆਜ਼ਮ ਭਗਤ ਸਿੰਘ ਮਹਿਲਾ ਸੇਵਾ ਭਾਵ ਅਵਾਰਡ 2025 ਇਸ ਵਾਰ ਦਾ ਉਹਨਾਂ ਨੂੰ ਦੇ ਕੇ ਸਨਮਾਨਿਤ ਕੀਤਾ। ਬਕਾਇਦਾ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਤੇ ਕੇਕ ਕੱਟਿਆ ਗਿਆ, ਉਹ ਖੁਸ਼ੀਆਂ ਦੀ, ਤਾੜੀਆਂ ਦੀ। ਤੇ ਜਿਹੜਾ ਸਾਡੇ ਹੋਰ ਸੀਗਾ ਮੁੱਖ ਮਕਸਦ, ਸਾਰੇ ਜਿਹੜੇ ਹੈਗੇ ਅਹੁਦੇਦਾਰ ਸਾਹਿਬਾਨ, ਉਹਨਾਂ ਤੋਂ ਇਲਾਵਾ ਜਿਹੜੇ ਪਤਵੰਤੇ ਸੱਜਣਾਂ ਨੇ ਸੰਬੋਧਨ ਕੀਤਾ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਅਸੀਂ ਘਰ ਘਰ ਲੈ ਕੇ ਜਾਣ ਦਾ ਇੱਕ ਅਹਿਦ ਲਿਆ, ਪ੍ਰਣ ਦੁਹਰਾਇਆ ਤੇ ਉਹਦੇ ਨਾਲ ਹੀ ਜਿਹੜੀ ਸਾਮਰਾਜ ਦੇ ਵਿਰੁੱਧ, ਫਿਰਕਾ ਪ੍ਰਸਤੀ ਦੇ ਵਿਰੁੱਧ ਇੱਕ ਨਾਅਰੇਬਾਜ਼ੀ ਕੀਤੀ ਗਈ ਆ। ਇਨਕਲਾਬ ਜਿੰਦਾਬਾਦ ਦੇ ਨਾਅਰੇ ਗੂੰਜੇ ਨੇ, ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ, ਇਹ ਨਾਅਰੇ ਗੂੰਜੇ ਨੇ। ਮੇਰਾ ਕਹਿਣ ਦਾ ਕਿ ਸਾਡਾ ਅੱਜ ਦਾ ਸਮਾਗਮ ਬਹੁਤ ਸਫਲ ਰਿਹਾ। ਸਾਰਿਆਂ ਨੂੰ ਮੈਂ ਤੁਹਾਡੇ ਬਜਰੀਆ, ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਮੀਡੀਆ ਰਾਹੀਂ ਸਾਰੇ ਅੱਜ ਵਿਸ਼ਵ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਫਾਲੋਅਰ ਜਿੰਨੇ ਆ, ਸਾਰਿਆਂ ਨੂੰ ਇੱਕ ਮੁਬਾਰਕਬਾਦ ਦਿੰਦਾ। ਧੰਨਵਾਦ, ਸ਼ੁਕਰੀਆ ਜੀ।